ਸਤਿ ਸ਼੍ਰੀ ਅਕਾਲ ਜੀ। ਲਾਸਟ ਈਅਰ ਆਪਾਂ ਗਏ ਸੀ ਕੈਨੇਡਾ। ਸੋ ਤੁਹਾਡੇ ਵਿੱਚੋਂ ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਆ, ਉਹਨਾਂ ਨੂੰ ਜ਼ਰੂਰ ਪਤਾ ਹੋਏਗਾ ਕਿ ਆਪਾਂ ਲਾਸਟ ਈਅਰ ਕੈਨੇਡਾ ਗਏ ਸੀ। ਔਰ ਕੈਨੇਡਾ ਜਦੋਂ ਆਪਾਂ ਗਏ ਸੀ ਤਾਂ ਰਸਤੇ ਦੇ ਵਿੱਚ ਆਪਾਂ ਰੁਕੇ ਸੀ London ਦੇ ਵਿੱਚ, ਕਿਉਂਕਿ London ਦੇ ਵਿੱਚ ਸਾਡਾ ਸਟੇ ਸੀ। London airport ਤੇ ਹੀ ਸਾਨੂੰ ਇੱਕ ਲੇਡੀਜ਼ ਮਿਲੇ ਸੀ, ਜਿਨ੍ਹਾਂ ਨਾਲ ਗੱਲਾਂ ਕਰਦੇ ਹੋਏ ਪਤਾ ਚੱਲਿਆ ਕਿ ਉਹਨਾਂ ਨੇ ਵੀ London ਤੋਂ ਕੈਨੇਡਾ ਹੀ ਜਾਣਾ ਹੈ ਸਾਡੀ ਫਲਾਈਟ ਦੇ ਵਿੱਚ ਹੀ। ਸੋ ਉਹਨਾਂ ਨੇ ਮੈਨੂੰ ਦੱਸ- ਉਹ ਬੇਸਿਕਲੀ London ਦੇ ਸੀ। ਸੋ ਉਹਨਾਂ ਨੇ ਮੈਨੂੰ ਦੱਸਿਆ ਕਿ London ਦੇ ਵਿੱਚ ਸਟ੍ਰਾਬੇਰੀ ਚਾਕਲੇਟ ਬਹੁਤ ਜ਼ਿਆਦਾ ਫੇਮਸ ਹੈ। ਉਹਨਾਂ ਨੇ ਮੈਨੂੰ ਬਣਾਉਣ ਦਾ ਤਰੀਕਾ ਵੀ ਦੱਸਿਆ। ਸੋ ਪਹਿਲਾਂ ਤਾਂ ਮੈਂ ਭੁੱਲ ਗਈ, ਲੇਕਿਨ ਅੱਜ ਜਦੋਂ ਮੈਂ ਵੀਡੀਓਜ਼ ਦੇਖ ਰਹੀ ਸੀ ਤਾਂ ਮੈਨੂੰ ਇੱਕੋ ਦਮ London ਦੇ ਜਦੋਂ ਏਅਰਪੋਰਟ ਦੇਖ ਰਹੀ ਸੀ ਤਾਂ ਉਹਨਾਂ ਦੀ ਗੱਲ ਯਾਦ ਆ ਗਈ। ਸੋ ਮੈਂ ਲੈ ਕੇ ਆਈ ਮਾਰਕੀਟ ਤੋਂ ਸਟ੍ਰਾਬੇਰੀਜ਼। ਸੋ ਸਟ੍ਰਾਬੇਰੀ ਨੂੰ ਇੱਦਾਂ ਨਹੀਂ ਯੂਜ਼ ਕਰ ਸਕਦੇ ਆਪਾਂ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀ ਜਿਹੜੀ ਖਾਦਾਂ ਆਉਂਦੀਆਂ। ਸੋ ਪਾਣੀ ਦੇ ਵਿੱਚ ਹਲਕਾ ਜਿਹਾ ਸਿਰਕਾ ਔਰ ਨਾਲ ਦੇ ਨਾਲ ਮਿੱਠਾ ਸੋਡਾ ਪਾ ਕੇ ਦਸ ਪੰਦਰਾਂ ਮਿੰਟ ਦੇ ਲਈ ਸਟ੍ਰਾਬੇਰੀਜ਼ ਨੂੰ ਆਪਾਂ ਪਾਣੀ ਦੇ ਵਿੱਚ ਡਿਪ ਕਰਕੇ ਰੱਖਾਂਗੇ, ਤਾਂ ਕਿ ਸਾਰੀਆਂ ਖਾਦਾਂ ਜੋ ਵੀ ਹੈ, ਪੈਸਟੀਸਾਈਡਸ ਸਾਰੇ ਇਸ ਦੇ ਵਿੱਚੋਂ ਬਾਹਰ ਆ ਜਾਣ। ਸੋ ਪੰਦਰਾਂ ਮਿੰਟ ਡਿਪ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਨਿਕਾਲ ਕੇ ਚੰਗੀ ਤਰੀਕੇ ਨਾਲ ਪਾਣੀ ਨਾਲ ਵਾਸ਼ ਕਰ ਲਿਆ ਸੀ। ਵਾਸ਼ ਕਰਨ ਤੋਂ ਬਾਅਦ ਆਪਾਂ ਇਸ ਦੇ ਜੋ ਵੀ ਉੱਪਰ ਪੱਤੇ ਹੈ ਉਹਨਾਂ ਨੂੰ ਕੱਟ ਦੇਵਾਂਗੇ। ਔਰ ਪੱਤੇ ਕੱਟਣ ਤੋਂ ਬਾਅਦ ਤੁਸੀਂ ਪਾਣੀ ਵੀ ਇਹਦਾ ਦੇਖਿਆ ਕਿੰਨਾ ਜ਼ਿਆਦਾ ਗੰਦਾ। ਪੱਤੇ ਕੱਟਣ ਤੋਂ ਬਾਅਦ ਮੈਂ ਇਹਨੂੰ ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲਿਆ। ਅਗਰ ਤੁਸੀਂ ਚਾਹੋ ਤਾਂ ਸਟ੍ਰਾਬੇਰੀ ਨੂੰ ਸਾਬੂਤ ਵੀ ਰੱਖ ਸਕਦੇ ਹੋ। ਸੋ ਹੁਣ ਉਹਨਾਂ ਨੇ ਦੱਸਿਆ ਸੀ ਇਸ ਦੇ ਲਈ ਚਾਕਲੇਟ। ਉਹਨਾਂ ਨੇ ਮੈਨੂੰ ਦੱਸੀ ਸੀ ਮਿਲਕ ਚਾਕਲੇਟ ਇਸ ਦੇ ਵਿੱਚ ਬੇਸਿਕਲੀ ਉੱਥੇ ਯੂਜ਼ ਕਰਦੇ ਆ, ਬਟ ਮੈਨੂੰ ਪਰਸਨਲੀ ਡਾਰਕ ਚਾਕਲੇਟ ਜ਼ਿਆਦਾ ਪਸੰਦ ਹੈ। ਸੋ ਮੈਂ ਇੱਥੇ ਡਾਰਕ ਚਾਕਲੇਟ ਨੂੰ ਮੈਲਟ ਕੀਤਾ। ਤੁਸੀਂ ਕਿਸੇ ਵੀ ਬ੍ਰਾਂਡ ਦੀ ਡਾਰਕ ਚਾਕਲੇਟ ਲੈ ਸਕਦੇ ਹੋ। ਇਸ ਦੇ ਵਿੱਚ ਮੈਂ ਇੱਕ ਛੋਟਾ ਟੁਕੜਾ ਪਾਇਆ ਹੈ ਬਟਰ ਦਾ, ਸਿਰਫ ਐਕਸਟਰਾ ਸ਼ਾਈਨ ਦੇ ਲਈ। ਸੋ ਸਟ੍ਰਾਬੇਰੀ ਨੂੰ ਇੱਕ ਪਾਵਾਂਗੇ ਬਾਉਲ ਦੇ ਵਿੱਚ, ਉਸ ਦੇ ਉੱਪਰ ਡ੍ਰਿਜ਼ਲ ਕਰਾਂਗੇ ਆਪਣੀ ਡਾਰਕ ਚਾਕਲੇਟ। ਤੁਸੀਂ ਮਿਲਕ ਚਾਕਲੇਟ, ਵਾਈਟ ਚਾਕਲੇਟ, ਕੋਈ ਵੀ ਚਾਕਲੇਟ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਚਾਕਲੇਟ ਨਹੀਂ ਹੈ ਤਾਂ ਤੁਸੀਂ ਇਸ ਦੀ ਜਗ੍ਹਾ ਡੇਅਰੀ ਮਿਲਕ ਦਾ ਜੋ ਪੈਕਟ ਆਉਂਦਾ, ਬੰਦ ਪੈਕਟ ਨੂੰ ਗਰਮ ਪਾਣੀ ਦੇ ਵਿੱਚ ਰੱਖ ਦਿਓ, ਉਹ ਮੈਲਟ ਈਜ਼ੀਲੀ ਹੋ ਜਾਏਗੀ, ਉਹਨੂੰ ਵੀ ਇਹਦੇ ਉੱਪਰ ਪਾ ਸਕਦੇ ਹੋ। ਔਰ ਗਾਰਨਿਸ਼ ਦੇ ਲਈ ਪਾਏ ਹੈ ਮੈਂ ਚੋਕੋ ਚਿਪ। ਔਰ ਕਸਮ ਨਾਲ ਦੱਸ ਰਹੀ ਹਾਂ, ਸਟ੍ਰਾਬੇਰੀ ਚਾਕਲੇਟ ਇੰਨੀ ਜ਼ਿਆਦਾ ਟੇਸਟੀ ਬਣੀ ਹੈ। ਬਿਲਕੁਲ ਕੁਛ ਨਹੀਂ ਕਰਨਾ, ਸਿਰਫ ਸਟ੍ਰਾਬੇਰੀਜ਼ ਲੈਣੀਆਂ, ਚਾਕਲੇਟ ਮੈਲਟ ਕਰਨੀ ਹੈ ਜੋ ਪਾ ਕੇ ਤੋ ਔਰ ਤੁਹਾਡੀ London ਦੀ ਫੇਮਸ ਜਿਹੜੀ ਹੈ ਸਟ੍ਰਾਬੇਰੀ ਚਾਕਲੇਟ ਬਣ ਜਾਂਦੀ ਹੈ। ਬਹੁਤ ਜ਼ਿਆਦਾ ਟੇਸਟੀ ਹੈ, ਬਹੁਤ ਜ਼ਿਆਦਾ ਈਜ਼ੀ ਹੈ। ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੇਗੀ, ਕਿਉਂਕਿ ਮੇਰੀ ਹੁਣੇ ਪਰਸਨਲ ਫੇਵਰਟ ਜਿਹੜੀ ਹੈ ਇਹ ਰੈਸਪੀ ਜੋ ਹੈ ਉਹ ਬਣ ਚੁੱਕੀ ਹੈ। ਸੋ ਮੈਨੂੰ ਤਾਂ ਇਹ ਬਹੁਤ ਜ਼ਿਆਦਾ ਵਧੀਆ ਲੱਗੀ। ਤੁਹਾਨੂੰ ਇਹ ਛੋਟੀ ਜਿਹੀ ਰੈਸਪੀ ਕਿਸ ਤਰੀਕੇ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਇਹ ਵੀ ਦੱਸਣਾ ਤੁਸੀਂ ਕੌਰ ਵਰਲਡ ਤੇ ਹੋਰ ਕਿਹੜੀ ਰੈਸਪੀਸ ਦੇਖਣਾ ਚਾਹੁੰਦੇ ਹੋ। ਕੇਕਸ ਦੀ ਬਹੁਤ ਸਾਰੀ ਰੈਸਪੀਜ਼ ਆ ਰਹੀ ਹੈ, ਸੋ ਦੇਖਦੇ ਹੋ ਤਾਂ ਕੌਰ ਵਰਲਡ।